ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਕਮੈਂਟ ਕੀਤੇ, ਇੰਨੀ ਮੈਨੂੰ ਸਪੋਰਟ ਕੀਤੀ ਹੈ ਨਾ। ਤੁਸੀਂ ਮੈਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਕੇ ਮੇਰਾ ਹੌਸਲਾ ਵਧਾਇਆ, ਹੋਰ ਵੀ ਅੱਗੇ ਹੈ ਨਾ ਵਧਣ ਦੀ ਹਿੰਮਤ ਦਿੱਤੀ ਹੈ ਨਾ ਆਪਣੇ ਕੰਮ ਦੇ ਵਿੱਚ। Thank you so much ਸਾਰਿਆਂ ਦਾ ਹੈ ਨਾ, ਤਹਿ ਦਿਲੋਂ ਧੰਨਵਾਦ ਸੱਚੀ ਹੈ ਨਾ। ਮੈਂ ਤਾਂ ਹੀ ਕਿਹਾ ਸੀ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਹੈ ਨਾ ਇਹ ਗੱਲ, ਤੇ ਕਿਉਂਕਿ ਮੈਨੂੰ ਸਪੋਰਟ ਤੁਹਾਡੀ ਹੋਈ ਹੈਗੀ ਸਭ ਤੋਂ ਜ਼ਿਆਦਾ ਹੈ ਨਾ। ਤੇ ਇੱਕ ਆਪਣੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਹੈ ਤੇ ਦੂਜੀ ਤੁਹਾਡੀ ਸਪੋਰਟ ਹੈਗੀ ਮੈਨੂੰ ਸਭ ਤੋਂ ਵੱਧ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਅੱਜ। ਕੱਲ੍ਹ ਵਾਲੀ ਰੇਂਜ ਦੇ ਵਿੱਚ ਹੀ ਨੇਗੇ, ਦੋ ਦੋ ਸੂਟ ਅਵੇਲੇਬਲ ਨੇਗੇ। ਕੱਲ੍ਹ ਭੈਣਾਂ ਦੇ ਮੈਨੂੰ ਇੰਨੇ ਕੁ ਮੈਸੇਜ ਆਏ, ਇੰਨੇ ਕੁ ਮੈਸੇਜ ਆਏ ਵੀ ਸਾਨੂੰ ਸੂਟ ਚਾਹੀਦਾ, ਸਾਨੂੰ ਦੇ ਦਿਓ, ਹਨਾ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਗਈ, ਸੂਟ ਉਹ ਲੈ ਜਾਣਗੇ, ਤੇ ਜਿਹਨਾਂ ਦੀ ਪੇਮੈਂਟ ਨਹੀਂ ਆਊਗੀ ਹਨਾ, ਤੇ ਉਹ ਫਿਰ ਆਪਾਂ ਸੂਟ ਪਹਿਲਾਂ ਹਨਾ, ਜਿਨ੍ਹਾਂ ਦੀ ਪੇਮੈਂਟ ਆ ਜਾਊਗੀ ਲੈ ਜਾਣਗੇ। ਫਿਰ ਜਿਨ੍ਹਾਂ ਦੀ ਹੁਣ ਪੇਮੈਂਟ ਲੇਟ ਹੋ ਜਾਂਦੀ ਹੈ ਹਨਾ ਕਈ ਵਾਰ, ਫਿਰ ਉਹ ਆਪਣਾ ਸੂਟ ਛੱਡ ਵੀ ਦਿੰਦੇ ਨੇ। ਤਾਂ ਕਰਕੇ ਅਸੀਂ ਕੋਈ ਰਿਸਕ ਨਹੀਂ ਲੈਂਦੇ ਹੈਗੇ ਕੰਮ ਦੇ ਵਿੱਚ। ਤੁਹਾਨੂੰ ਸੇਲ ਕਰਨ ਤੋਂ ਪਹਿਲਾਂ ਸਾਡੇ ਇਹ ਸਟਾਕ ਤੇ ਸਾਰੀ ਮਤਲਬ ਪੇਮੈਂਟ ਜਿਹੜੀ ਲੱਗੀ ਹੁੰਦੀ ਹੈਗੀ। ਤੇ ਮੈਂ ਤੁਹਾਨੂੰ ਦਿਖਾਉਣੀ ਹੈ, ਕੱਲ੍ਹ ਵਾਲੀ ਰੇਂਜ ਦੇ ਵਿੱਚ ਹੀ ਸੂਟ ਨੇਗੇ, 1550। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਦੋ ਦੋ ਸੂਟ ਨੇਗੇ ਜਿਹੜੇ ਅਵੇਲੇਬਲ ਨੇਗੇ ਆਪਣੇ ਕੋਲੇ। ਬ੍ਰਾਂਡ ਰਹੇਗਾ ਜੀ ਰਾਮਟੈਕਸ। ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ ਇਹ ਵੀ। ਬਸ ਆਪਣੇ ਫਟਾਫਟ ਆਰਡਰ ਦੇ ਦਿਓ ਤੇ ਆਪਣੀ ਪੇਮੈਂਟ ਕਰ ਦਿਓ, ਤੇ ਨਾਲ ਦੀ ਨਾਲ ਹੈ ਜਿਹੜਾ ਕੋਰੀਅਰ ਐਡਰੈਸ ਭੇਜ ਤੇ ਜਿਹੜੇ ਤੁਹਾਡੇ ਕੋਰੀਅਰ ਨੇ ਨਾਲ ਦੀ ਨਾਲ ਨਿਕਲੀ ਜਾਣ। ਅੱਜ ਵੀ ਅਸੀਂ ਕਾਫੀ ਕੋਰੀਅਰ ਕੱਢੇ ਨੇਗੇ, ਡੇਲੀ ਹੀ ਜਾਂਦੇ ਨੇ ਵੈਸੇ ਕੋਰੀਅਰ ਤਾਂ। ਤੇ ਆ ਦੇਖੋ ਸੂਟ, ਇਹ ਵੀ ਇੰਨਾ ਕੁ ਸੋਹਣਾ ਸਟੱਫ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਰਾਮਟੈਕਸ ਦਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਕੱਲ੍ਹ ਵਾਲਾ ਸੇਮ ਸਟੱਫ ਹੈ, ਇੰਨਾ ਕੁ ਸੌਫਟ ਹੈਗਾ, ਮੁਲਾਇਮ ਜਮਾ। ਲਓ ਜੀ, ਨਾਲ ਰਹੇਗੀ ਇਹ ਕਲਰ ਦੀ ਸਲਵਾਰ, ਮੋਰ ਪੰਖੀਆ ਕਲਰ ਹੈਗਾ। ਕੈਮਰੇ ਦੇ ਵਿੱਚ ਬਿਲਕੁਲ ਪਰਫੈਕਟ ਕਲਰ ਆ ਰਿਹਾ। ਇਹ ਰਹੇਗੀ ਜੀ ਬਾਟਮ ਹੈ ਇਹਦੇ ਨਾਲ। ਬਾਟਮ ਤੇ ਤੁਸੀਂ ਕੰਮ ਕਰਵਾ ਸਕਦੇ ਹੋਗੇ। ਦੋ ਸੂਟ ਅਵੇਲੇਬਲ ਨੇਗੇ, 1550 ਇੱਕ ਸੂਟ ਦਾ ਪ੍ਰਾਈਸ ਹੈਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਇੱਕ ਥਾਨ ਦੇ ਵਿੱਚ ਦੋ ਸੂਟ ਨੇ ਬਸ। ਜਿਵੇਂ ਕਿ ਕੱਲ੍ਹ ਭੈਣਾਂ ਹਨਾ ਬਹੁਤ ਬਹਿਸ ਹੋਈ ਇਹ ਗੱਲ ਪਿੱਛੇ ਹਨਾ ਵੀ ਸਾਨੂੰ ਸੂਟ ਚਾਹੀਦਾ, ਸਾਨੂੰ ਚਾਹੀਦਾ। ਤੁਸੀਂ ਹਨਾ ਡੇਲੀ ਵੀਡੀਓ ਪੈਂਦੀ ਹੈ, ਤੁਹਾਨੂੰ ਉਹਦੇ ਵਿੱਚੋਂ ਨਹੀਂ ਸੂਟ ਮਿਲਦਾ ਤੇ ਅਗਲੀ ਵੀਡੀਓ 'ਚ ਮਤਲਬ ਰੋਜ਼ ਇੰਨੇ ਕੁ ਜ਼ਿਆਦਾ ਸੋਹਣੇ ਪ੍ਰਿੰਟ ਆਏ ਹੋਏ ਨੇ ਆਪਣੇ ਕੋਲੇ, ਜਿੰਨੇ ਵੀ ਤੁਸੀਂ ਕਹਿ ਦਿਓ ਹਨਾ, ਤੇ ਲੈ ਸਕਦੇ ਹੋ। ਪਰਸੋਂ ਜਿਹੜੀ ਸ਼ਿਮਰ ਦੇ ਸੂਟਾਂ ਦੀ ਵੀਡੀਓ ਸੀ, ਉਹਦੇ ਵਿੱਚੋਂ ਤੁਸੀਂ ਸੂਟ ਰਖਵਾ ਸਕਦੇ ਹੋ, ਕਿਉਂਕਿ ਉਹ ਆਪਣੇ ਕੋਲੇ ਰੋਲ ਸੀਗੇ। ਕੋਈ 15 ਮੀਟਰ ਦਾ ਰੋਲ ਸੀ, ਕੋਈ 20 ਮੀਟਰ ਦਾ ਰੋਲ ਸੀਗਾ। ਉਹਦੇ ਵਿੱਚ ਵੀ ਕੋਈ ਇੱਕ ਸੂਟ ਹੈ, ਕੋਈ ਦੋ ਸੂਟ ਹੈਗਾ। ਉਹ ਵੀ ਮੈਨੂੰ ਮੈਸੇਜ ਕਰਕੇ ਆਪਣੇ ਸੂਟ ਰਖਵਾ ਲਿਓ। ਇਹ ਦੇਖੋ ਜੀ, ਪਹਿਲਾ ਕਲਰ ਹੈ ਇਹਦਾ। ਲਓ ਜੀ। ਦੂਜਾ ਰੰਗ ਹੈਗਾ ਜੀ ਬਲੈਕ। ਬਲੈਕ ਕਲਰ ਹੈ, ਬਹੁਤ ਸੋਹਣਾ। ਇੰਨਾ ਨਾ ਮਤਲਬ ਲਿਫਾਫੇ ਚੜੇ ਹੋਏ ਨੇ ਇੰਨਾ, ਇਹ 'ਚ ਮੱਧਮ ਜਿਹਾ ਦਿੰਦੇ, ਜਦੋਂ ਅਸੀਂ ਖੋਲਦੇ ਇੰਨੇ ਸੋਹਣੇ ਪ੍ਰਿੰਟ ਲੱਗਦੇ ਨੇ। ਲਓ ਜੀ। ਲਓ ਜੀ, ਇਹ ਹੈਗਾ ਬਲੈਕ ਕਲਰ, ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਰਹੇਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਸੇਮ। ਇੱਕ ਨਾਲ ਦੇ ਚਾਰ ਕਲਰ ਦਿਖਾਵਾਂਗੇ, ਚਾਰੋਂ ਅਲੱਗ-ਅਲੱਗ ਨੇ। ਚਾਰੇ ਜਿਹੜਾ ਸ਼ੇਡ ਹੈ ਡਾਰਕ ਕਲਰ ਦਾ ਚਾਰਟ ਹੈ। ਸਾਨੂੰ ਪਹਿਲਾਂ ਲਿਫਾਫੇ ਦੇ ਵਿੱਚ ਆਪਾਂ ਨੂੰ ਲਾਈਟ ਲੱਗਦਾ ਸੀ ਨਾ, ਟਰਾਂਸਪੇਰੈਂਟ ਲਿਫਾਫਾ ਚੜਿਆ ਹੋਇਆ ਤੇ ਤਾਂ ਕਰਕੇ ਮੱਧਮ ਜਿਹੇ ਲੱਗਦੇ। ਜਦੋਂ ਤੁਸੀਂ ਖੋਲਦੇ ਹੋ ਪੂਰੇ ਗੂੜੇ ਗੂੜੇ ਰੰਗ ਆ ਰਹੇ ਨੇ ਸੋਹਣੇ ਸੋਹਣੇ। ਲਓ, ਪ੍ਰਿੰਟ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਅਲੱਗ ਜਿਹੇ ਦਾ ਪ੍ਰਿੰਟ ਹੈਗਾ।
ਇਹ ਚ ਬਲੈਕ ਥੋੜਾ ਫਿੱਕਾ ਆ ਰਿਹਾ।
ਫਿੱਕਾ।
ਬਲੈਕ ਥੋੜਾ ਜਿਹਾ।
ਬਲੈਕ ਥੋੜਾ ਜਿਹਾ ਇਹ ਲਾਈਟ ਆ ਰਿਹਾ ਹੈਗਾ ਵੀ, ਪਰ ਡਾਰਕ ਹੈ, ਪੂਰਾ ਜੈਡ ਬਲੈਕ ਹੈ ਇਹ। ਲਓ ਜੀ, ਪਰਪਲ, ਡਾਰਕ ਪਰਪਲ ਕਲਰ ਹੈ। ਲਓ ਜੀ, ਦੇਖੋ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇਗੇ। ਕਢਾਈਆਂ ਵਗੈਰਾ ਕਰਾ ਲਓ ਪੈਚ ਲਗਾ ਕੇ, ਉਹ ਤੁਹਾਡੀ ਮਰਜ਼ੀ ਹੈ। ਐਵੇਂ ਸਟਿਚ ਕਰਾਉਣਾ ਐਵੇਂ ਕਰਾ ਲਓ, ਪਰ ਸਟਿਚਿੰਗ ਨੂੰ ਥੋੜਾ ਟਾਈਮ ਦੇ ਕੇ ਚੱਲਿਓ, 10 ਤੋਂ 15 ਦਿਨ। ਕਾਹਲੀ ਨਾ ਕਰਿਓ ਕਿਉਂਕਿ ਅੱਗੇ ਕੰਮ ਚੱਲ ਰਿਹਾ ਹੈ ਨਾ ਸਿਲਾਈ ਦਾ। ਲਓ ਜੀ, ਇਹ ਹੈਗਾ ਲਾਈਟ, ਇਹ ਡਾਰਕ ਪਰਪਲ ਹੈ ਜੀ, ਪੂਰਾ ਜਾਮਣੀ, ਗੂੜਾ ਜਾਮਣੀ ਹੈਗਾ ਇਹ।
ਇਹ ਵੀ ਲਾਈਟ ਆ ਰਿਹਾ।
ਕੈਮਰੇ 'ਚ ਲਾਈਟ ਆ ਰਿਹਾ ਹੈਗਾ। ਪ੍ਰਾਈਸ ਇਹਦਾ ਵੀ 1550 ਹੈ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਲਓ ਚੰਗੀ।
ਐਂ ਜੇ ਕਰੀ ਉੱਪਰ ਉੱਪਰ।
ਐਵੇਂ ਸਹੀ ਆ ਰਿਹਾ? ਐਵੇਂ
ਲਾਈਟ ਆ।
ਲਾਈਟ ਆ ਰਿਹਾ, ਡਾਰਕ ਹੈ ਜੀ, ਪੂਰਾ ਡਾਰਕ ਕਲਰ ਹੈ ਇਹ, ਲਾਈਟ ਨਹੀਂ ਹੈਗਾ। ਤੁਹਾਨੂੰ ਮੈਂ ਸਮਝਾ ਦਿੰਦੀ ਆ।
ਕਈ ਕੈਮਰੇ 'ਚ ਹੋ ਜਾਂਦਾ।
ਸਾਰਾ ਸਟਾਕ ਹੈ ਤੁਹਾਡੇ ਸਾਹਮਣੇ ਓਪਨ ਕੀਤਾ ਹੈਗਾ। ਲਓ ਜੀ, ਮਹਿਰੂਨ ਸ਼ੇਡ। ਰਾਮਟੈਕਸ ਬ੍ਰਾਂਡ ਦੇ ਕੱਪੜੇ ਨੇਗੇ ਇਹ। ਕੋਈ ਬੁਰ ਨਹੀਂ ਆਊਗਾ, ਕੋਈ ਸ਼ਰਿੰਕ ਨਹੀਂ ਹੋਊਗਾ, ਕੁਛ ਨਹੀਂ ਹੋਊਗਾ। ਇਹ ਵਾਲਾ ਕਲਰ ਹੈ ਜਿਹੜਾ ਬਿਲਕੁਲ ਪਰਫੈਕਟ ਆ ਰਿਹਾ। ਪਿਓਰ ਪਸ਼ਮੀਨੇ ਦੇ ਸੂਟ ਨੇਗੇ। ਲਾਈਨਿੰਗ ਲਗਵਾਉਣੀ ਆ ਲਗਵਾ ਲਓ, ਨਹੀਂ ਲਗਵਾਉਣੀ ਨਾ ਲਗਵਾਓ, ਉਹ ਤੁਹਾਡੀ ਮਰਜ਼ੀ ਹੈ। ਸੂਟ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੇ ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਨਾਲ ਇਸ ਤਰ੍ਹਾਂ ਰਹੇਗੀ ਸਲਵਾਰ। ਬਹੁਤ ਜ਼ਿਆਦਾ ਸੋਹਣੇ ਜੱਚਦੇ ਨੇ ਸੂਟ, ਸੋਹਣੇ ਪ੍ਰਿੰਟ ਨੇਗੇ, ਸਰਦਾਰੀ ਸੂਟ ਨੇਗੇ। ਦੁਪੱਟਾ ਤੁਸੀਂ ਕਹੋਗੇ ਆਪਾਂ ਲਗਾ ਦਾਂਗੇ, ਪਰ ਇਹ ਜਿਹੜੇ ਸੂਟ ਨੇ ਬਿਨਾਂ ਦੁਪੱਟੇ ਤੋਂ ਨੇ, ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਠੀਕ ਹੈ ਜੀ। ਇੱਕ ਲਓ ਜੀ ਸੂਟ, ਦੋ ਲਓ, ਜਿਵੇਂ ਤੁਹਾਡੀ ਚੋਇਸ ਹੈਗੀ ਉਸ ਤਰ੍ਹਾਂ ਤੁਸੀਂ ਸੂਟ ਹੈ ਜਿਹੜਾ ਲੈ ਲਓ। ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਸਿਲਾਈ ਕਰਾਉਣਾ, ਸਿਲਾਈ ਨੂੰ ਸਾਨੂੰ ਟਾਈਮ ਚਾਹੀਦਾ ਹੈਗਾ, ਕਿਉਂਕਿ ਪਹਿਲੀ ਜਿਹੜੀ ਗੱਲ ਹੈ ਹਨਾ, ਮੈਂ ਕੋਈ ਲਾਰਾ ਲਾਵਾਂ, ਪਹਿਲੀ ਗੱਲ ਜਿਹੜੀ ਕਹੀ ਹੈਗੀ ਸਹੀ ਹੁੰਦੀ ਹੈਗੀ ਤੇ ਟਾਈਮ ਚਾਹੀਦਾ। ਚਾਹੇ ਤੁਹਾਡੇ ਦੋ ਸੂਟ ਨੇ, ਸਾਨੂੰ ਤਾਂ ਵੀ ਟਾਈਮ ਚਾਹੀਦਾ ਹੈਗਾ। ਇੱਕ ਨਾ ਕੱਲ੍ਹ ਵੀਡੀਓ ਪਾਈ ਸੀਗੀ, ਉਹਦੇ ਵਿੱਚੋਂ ਆਹ ਵਾਲਾ ਸੂਟ ਅਵੇਲੇਬਲ ਰਹਿ ਗਿਆ ਆਪਣੇ ਕੋਲੇ। ਜਿਹੜੀ ਭੈਣ ਲੈਣਾ ਚਾਹੁੰਦੀ ਹੈਗੀ ਲੈ ਸਕਦੀ ਹੈ। ਇਹ ਵੀ ਰਾਮਟੈਕਸ ਦਾ ਸੂਟ ਹੈ। ਇਹਦਾ ਪ੍ਰਾਈਸ ਵੀ 1550 ਸੀਗਾ, ਪਲੱਸ ਸ਼ਿਪਿੰਗ ਸੀਗਾ। ਲਓ ਜੀ, ਇੱਕ ਇਹ ਸੂਟ ਅਵੇਲੇਬਲ ਰਹਿ ਗਿਆ, ਤੁਸੀਂ ਲੈਣਾ ਲੈ ਸਕਦੇ ਹੋਗੇ, ਠੀਕ ਹੈ। ਪੇਮੈਂਟ ਕਰਕੇ ਆਪਣੇ ਸੂਟ ਨੇ ਰਖਵਾ ਦਿਓ, ਰਖਵਾ ਸਕਦੇ ਹੋਗੇ। ਲਓ ਜੀ, ਆਹ ਦੇਖੋ, ਇੱਕ ਇਹ 850 ਦੇ ਵਿੱਚ ਜਿਹੜਾ 850 ਦੇ ਸੂਟ ਪਾਏ ਸੀ ਆਪਾਂ ਪਰਸੋਂ ਚੌਥੇ ਵੀਡੀਓ ਪਾਈ, ਉਹਦੇ ਵਿੱਚ ਇਹ ਵਾਲਾ ਮਹਿਰੂਨ ਸ਼ੇਡ ਰਹਿ ਗਿਆ, ਠੀਕ ਹੈ ਜੀ। ਇੱਕ ਸੂਟ ਇਹ ਵਾਲਾ ਰਹਿ ਗਿਆ। ਇਹ ਵੀ ਪਸ਼ਮੀਨੇ ਦਾ ਸੂਟ ਹੈਗਾ, ਕਿਉਂਕਿ ਠੰਡ ਪੈਣੀ ਆਪਣੇ ਸਟਾਰਟ ਹੋ ਗਈ ਹੈਗੀ, ਸਵੇਰੇ ਸ਼ਾਮ ਦੀ ਠੰਡ ਕਾਫੀ ਹੈਗੀ ਆਪਣੇ ਇੰਡੀਆ ਦੇ ਵਿੱਚ। ਬਾਹਰਲੀਆਂ ਭੈਣਾਂ ਦੇਖ ਰਹੀ ਹੋਣਗੀਆਂ, ਤੁਸੀਂ ਨਵੀਂ ਹੋ, ਚਾਹੇ ਦੀ ਤੁਹਾਡੇ ਆਰਡਰ ਚੱਲ ਰਹੇ ਨੇਗੇ, ਤਾਂ ਤੁਸੀਂ ਜ਼ਰੂਰ ਸੂਟ ਇਹ ਰਖਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਵਰਕ ਵਗੈਰਾ ਕਰਾ ਲਓ, ਜਿਵੇਂ ਮਰਜ਼ੀ ਕਰਾ ਲਓ, ਠੀਕ ਹੈ ਜੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜਿਹੜਾ ਆਪਣਾ ਵਲੌਗਿੰਗ ਵਾਲਾ ਚੈਨਲ ਹੈਗਾ ਕਾਲਿਕਾ ਵਲੌਗਸ, ਆਪਾਂ ਕਮੈਂਟ ਦੇ ਵਿੱਚ ਉਹਦਾ ਲਿੰਕ ਜ਼ਰੂਰ ਪਾ ਦਾਂਗੇ। ਤੁਸੀਂ ਉਹ ਲਿੰਕ ਨੂੰ ਓਪਨ ਕਰਕੇ, ਲਿੰਕ ਤੇ ਜਾ ਕੇ ਉਹਨੂੰ ਓਪਨ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਕਿੱਪ ਨਾ ਕਰਿਆ ਕਰਿਓ ਵੀਡੀਓ, ਫੁੱਲ ਵਾਚ ਦੇਖਿਆ ਕਰੋ ਵੀਡੀਓ ਨੂੰ, ਸਕਿੱਪ ਕਰਕੇ ਨਾ ਦੇਖਿਆ ਕਰੋ। ਸੋਹਣੇ ਸੋਹਣੇ ਤੁਹਾਨੂੰ ਵਲੌਗ ਲੈ ਕੇ ਆਉਂਦੇ ਰਹਾਂਗੇ, ਹਨਾ। ਹਜੇ ਤਾਂ ਸਟਾਰਟਿੰਗ ਹੈਗੀ, ਕੁਝ ਕੰਮ ਦੇ ਵਿੱਚ ਰੁੱਝੇ ਹੋਇਆਂਗੇ, ਤਾਂ ਕਰਕੇ ਟਾਈਮ ਜਿਹਾ ਥੋੜ੍ਹਾ ਘੱਟ ਹੀ ਲੱਗਦਾ ਹੈਗਾ। ਅੱਜ ਵੀ ਅਸੀਂ ਜਿਹੜੇ ਫ੍ਰੀ ਆਂਗੇ 1:30 ਵਜੇ ਹੋਇਆਂਗੇ, ਥੋੜ੍ਹਾ ਟਾਈਮ ਫਿਰ ਰੈਸਟ ਕੀਤੀ ਹੈਗੀ, ਹੁਣ ਫਿਰ ਦੁਬਾਰਾ ਵੀਡੀਓ ਪਾਈ ਹੈਗੀ, ਫਿਰ ਘਰ ਦੇ ਕੰਮ ਹੋ ਜਾਂਦੇ ਨੇਗੇ। ਇਹ ਪਾਰਸਲ ਲਗਾਉਣ ਗਏ ਹੋਏ ਸੀਗੇ, ਤਾਂ ਕਰਕੇ ਫਿਰ ਟਾਈਮ ਥੋੜ੍ਹਾ ਜਿਹਾ ਘੱਟ ਹੀ ਹੈਗਾ। ਚਲੋ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।